ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚਲੋ ਜੀ, ਆਪਾਂ ਅੱਜ ਬਲੌਗ ਤੇ ਤੁਹਾਨੂੰ ਸੂਟ ਦਿਖਾਉਂਦੇ ਆ ਪ੍ਰਿੰਟਡ। ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ ਜੀ, ਨਾਲ ਸੈਲਫ ਪ੍ਰਿੰਟ ਸਲਵਾਰ ਰਹੂਗੀ ਇਹਦੇ, ਸੇਮ ਫੈਬਰਿਕ ਸਲਵਾਰ ਦੀ ਰਹੂਗੀ ਜੀ। ਇਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ ਪੰਜਾਹ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਰਹਿਣਗੇ। ਦੇਖੋ ਜੀ, ਤਿੰਨ ਕਲਰ ਆ ਗਏ ਇਹਦੇ ਵਿੱਚ। ਇਸ ਤੋਂ ਬਾਅਦ ਵਾਲੇ ਵੀ ਸੇਮ ਪ੍ਰਾਈਸ 'ਚ, ਪਰ ਉਹਨਾਂ ਦਾ ਪ੍ਰਿੰਟ ਅਲੱਗ ਤੋਂ ਆ ਗਿਆ ਜੀ। ਦੇਖੋ, ਇਹ ਵੀ ਤੇਰਾਂ ਸੌ ਪੰਜਾਹ ਦੇ ਵਿੱਚ ਹੀ ਰਹਿਣਗੇ। ਇਹਦਾ ਪਰਪਲ ਕਲਰ ਹੈ, ਇਹ ਵੱਡੇ ਫਲਾਵਰ ਆ ਰਹੇ ਨੇ। ਜਿਹੜੀਆਂ ਭੈਣਾਂ ਨੇ ਵੱਡਾ ਫਲਾਵਰ ਲੈਣਾ, ਉਹ ਵੀ ਲੈ ਸਕਦੇ ਹੋ। ਇਹਦੇ ਵਿੱਚ ਵੀ ਤਿੰਨ ਕਲਰ ਮਿਲ ਜਾਣਗੇ। ਦੂਸਰਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਨਾਭੀ ਮਹਿਰੂਨ ਕਲਰ। ਪਿਓਰ ਪਸ਼ਮੀਨੇ ਦੀ ਸ਼ਰਟ ਮਿਲੂਗੀ ਜੀ, ਪਿਓਰ ਪਸ਼ਮੀਨੇ ਦੀ ਤੁਹਾਨੂੰ ਸਲਵਾਰ ਮਿਲੂਗੀ। ਤੇ ਇਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਬਰਾਊਨ ਜਿਹਾ ਕਲਰ ਹੈ। ਇਹ ਬਹੁਤ ਪਿਆਰਾ ਮਸਟਰਡ, ਲਾਈਟ ਬਰਾਊਨ ਜਿਹਾ ਕਲਰ ਹੈ, ਮਸਟਰਡ ਜਿਹਾ। ਵੀਡੀਓ ਦੇ ਵਿੱਚ ਸਹੀ ਹੈ ਜੀ ਜਮਾ ਪ੍ਰੋਪਰ। ਤੇ ਇਸ ਤੋਂ ਬਾਅਦ ਅਗਲੇ ਆ ਗਏ ਜੀ, ਪ੍ਰਿੰਟ ਚੇਂਜ ਹੋ ਗਿਆ। ਇਹ ਵੀ ਸੇਮ ਪ੍ਰਾਈਸ ਰਹੂਗਾ ਜੀ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਇਹਦੇ ਨਾਲ ਕਰੀਮ ਕਲਰ ਦੀ ਸਲਵਾਰ ਹੈ, ਪ੍ਰਿੰਟਡ ਸ਼ਰਟ ਹੈ। ਇਸ ਤੋਂ ਬਾਅਦ ਆ ਗਿਆ ਜੀ ਰੈੱਡ ਮਹਿ ਮਹਿਨਾਬੀ ਮਹਿਰੂਨ ਦੇ ਵਿੱਚ। ਇਹ ਵੀ ਸੇਮ ਪ੍ਰਿੰਟ ਹੈ, ਸੇਮ ਪ੍ਰਾਈਸ ਰਹੂਗਾ ਤੇਰਾਂ ਸੌ ਪੰਜਾਹ ਰੁਪਏ। ਇਹਨਾਂ ਸੂਟਾਂ ਦੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਸੈਂਡ ਕਰ ਦਿਓ ਜੀ। ਇਸ ਦੇ ਬਾਅਦ ਵਿੱਚ ਆ ਗਿਆ ਜੀ ਬਲੈਕ। ਤਿੰਨ ਡਿਜ਼ਾਈਨਾਂ ਦੇ ਵਿੱਚ ਤਿੰਨ ਤਿੰਨ ਕਲਰ ਨੇ ਜੀ, ਤਿੰਨੇ ਬਹੁਤ ਸੋਹਣੇ ਪਿਆਰੇ ਇੱਕ ਤੋਂ ਇੱਕ ਕਲਰ ਨੇ। ਦੇਖੋ ਜੀ, ਇੱਥੇ ਤੱਕ ਰੇਟ ਆ ਗਿਆ ਜੀ ਤੇਰਾਂ ਸੌ ਪੰਜਾਹ ਰੁਪਏ ਇਹਨਾਂ ਦਾ। ਇਸ ਤੋਂ ਬਾਅਦ ਆ ਗਿਆ ਆ ਗਿਆ ਜੀ ਸਿਮ। ਚਲੋ ਜੀ, ਇੱਧਰ ਆ। ਇਸ ਤੋਂ ਬਾਅਦ ਆ ਗਿਆ ਜੀ ਸਿਮਰ ਦੀ ਸ਼ਰਟ ਰਹੂਗੀ ਪਿਓਰ ਪਸ਼ਮੀਨੇ ਦੀ, ਬਿਲਕੁਲ ਲਾਈਟ weight shirt ਦੀ ਫੈਬਰਿਕ ਰਹੂਗੀ। ਸੇਮ ਫੈਬਰਿਕ ਰਹੂਗੀ ਪਸ਼ਮੀਨੇ ਦੀ ਸਲਵਾਰ ਦੀ ਜੀ। ਪਸ਼ਮੀਨੇ ਦੇ ਵਿੱਚ ਤੁਹਾਨੂੰ ਸਲਵਾਰ ਦੀ ਫੈਬਰਿਕ ਮਿਲੂਗੀ। ਇਹਦੇ ਵਿੱਚ ਚਾਰ ਕਲਰ ਨੇ। ਇੱਕ ਪਿੰਕ ਕਲਰ ਹੈ, ਇੱਕ ਹੈਗਾ ਜੀ ਰਸਟ ਕਲਰ, ਇੱਕ ਹੈਗਾ ਜੀ ਲੈਮਨ, ਲਾਈਟ ਲੈਮਨ ਜਿਹਾ ਕਲਰ ਹੈ। ਬਹੁਤ ਪਿਆਰੇ ਕਲਰ ਨੇ, ਸਰਦਾਰੀ ਲੁੱਕ ਦੇ ਸੂਟ ਨੇ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਅੱਸੀ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਰੇਟ ਆਪਣੇ ਜਾਇਜ਼ ਹੁੰਦੇ ਨੇ ਜੀ। ਫੈਬਰਿਕ ਤੁਸੀਂ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਜੀ, ਲਾਈਟ ਲੈਮਨ ਕਲਰ ਕਿੰਨਾ ਪਿਆਰਾ ਹੈ। ਚਾਰ ਕਲਰ ਨੇ ਜੀ, ਤੇ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਸੇਮ ਕਲਰ ਸੇਮ ਡਿਜ਼ਾਈਨ ਨਹੀਂ ਮਿਲਦਾ। ਦੋ ਦਿਨ ਦੇ ਵਿੱਚ ਹੀ ਮਾਰਕੀਟ ਦੇ ਵਿੱਚ ਸਾਰਾ ਸਟਾਕ ਹੈ ਜਿਹੜਾ ਖਤਮ ਹੋ ਜਾਂਦਾ, ਕਿ ਉਹ ਚੀਜ਼ਾਂ ਇੰਨੀਆਂ ਪਿਆਰੀਆਂ ਆ ਰਹੀਆਂ ਨੇ। ਬਾਕੀ ਨਾਰਮਲ ਰੇਂਜ ਦੇ ਨੇ। ਜਿੰਨਾ ਭੈਣਾਂ ਨੇ ਸੂਟ ਤੁਸੀਂ ਰੈਡੀ ਕਰਵਾਉਣੇ ਨੇ ਜੀ, ਤਾਂ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਆਪਣਾ WhatsApp number ਹੈ ਜੀ, ਮੈਸੇਜ।